ਦੱਸ ਮੇਰਿਆ ਦਿਲਬਰਾ ਵੇ, ਤੂੰ ਕਿਹੜੇ ਅਰਸ਼ ਦਾ ਤਾਰਾ, ਦੱਸ ਮੇਰਿਆ ਦਿਲਬਰਾ। ਦੱਸ ਮੇਰਿਆ ਦਿਲਬਰਾ ਵੇ, ਤੂੰ ਕਿਹੜੇ ਅਰਸ਼ ਦਾ ਤਾਰਾ, ਦੱਸ ਮੇਰਿਆ ਦਿਲਬਰਾ। ਮੈਂ ਅਜੇ ਨਾ ਦੱਸਣਾ ਨੀ, ਮੈਂ ਅਜੇ ਨਾ ਦੱਸਣਾ ਨੀ, ਕਿ ਜਦ ਤੱਕ ਸਾਡਾ ਪਿਆਰ ਕੁਆਰਾ, ਦੱਸ ਮੇਰਿਆ ਦਿਲਬਰਾ ਵੇ, ਤੂੰ ਕਿਹੜੇ ਅਰਸ਼ ਦਾ ਤਾਰਾ, ਦੱਸ ਮੇਰਿਆ ਦਿਲਬਰਾ। ਸੁਪਨੇ ਵਿੱਚ ਤੇਰੀ ਸੂਰਤ ਦੇਖੀ, ਹੋ ਗਿਆ ਦਿਲ ਦੀਵਾਨਾ, ਹੋ ਗਿਆ ਦਿਲ ਦੀਵਾਨਾ। ਐ ਤੇ ਦੱਸ ਦੇ ਨਾਂ ਕੀ ਤੇਰਾ, ਕਿਹੜੇ ਦੇਸ਼ ਟਿਕਾਣਾ। ਤਾਂਘ ਤੇਰੇ ਦੀਦਾਰ ਦੀ ਲਾ ਕੇ ਕਰਦੀ ਰਹੀ ਗੁਜ਼ਾਰਾ, ਦੱਸ ਮੇਰਿਆ ਦਿਲਬਰਾ ਵੇ, ਤੂੰ ਕਿਹੜੇ ਅਰਸ਼ ਦਾ ਤਾਰਾ, ਦੱਸ ਮੇਰਿਆ ਦਿਲਬਰਾ। ਸ਼ਹਿਰ ਦੇ ਹੁਸ ਸ਼ਹਿਰ ਹੁਸਨ ਦੇ ਰਹਿਣ ਹਾਂ ਵਾਲਾ, ਨਾਮ ਇਸ਼ਕ ਹੈ ਮੇਰਾ। ਸ਼ਹਿਰ ਹੁਸਨ ਦੇ ਰਹਿਣ ਹਾਂ ਵਾਲਾ, ਨਾਮ ਇਸ਼ਕ ਹੈ ਮੇਰਾ। ਪਿਆਰ ਅਸਾਡੀ ਰੀਤ ਪੁਰਾਣੀ, ਯਾਰ ਦੇ ਦਿਲ ਵਿੱਚ ਡੇਰਾ। ਦਿਲ ਹਰ ਵੇਲੇ ਮੰਗਦਾ ਸੀ ਬਸ, ਦਿਲ ਹਰ ਵੇਲੇ ਮੰਗਦਾ ਸੀ ਬਸ, ਤੇਰਾ ਦੀਦ ਨਜ਼ਾਰਾ, ਦੱਸ ਮੇਰਿਆ ਦਿਲਬਰਾ ਵੇ, ਤੂੰ ਕਿਹੜੇ ਅਰਸ਼ ਦਾ ਤਾਰਾ, ਦੱਸ ਮੇਰਿਆ ਦਿਲਬਰਾ। ਦੱਸ ਮੇਰਿਆ ਦਿਲਬਰਾ ਵੇ, ਤੂੰ ਕਿਹੜੇ ਅਰਸ਼ ਦਾ ਤਾਰਾ, ਦੱਸ ਮੇਰਿਆ ਦਿਲਬਰਾ।